ਹੋ ਜੀ ਸਰ ਕੀ ਨਾਮ ਹੈ ਤੇ ਕਿਸ ਤਰੀਕੇ ਦੀ ਜਿਹੜੀ ਕਾਰਵਾਈ ਸ਼ੇਰਾਂ ਲਈ ਕੀਤੀ ਗਈ ਸਰ ਮੇਰਾ ਨਾਮ ਵਿਸ਼ਾਲ ਵਰਮਾ ਜੀ ਮੈਂ ਇੰਸਪੈਕਟਰ ਲੈਂਡ ਸ਼ੌਖਾ ਵਿੱਚ ਨਗਰ ਨਿਗਮ ਪਟਿਆਲਾ ਹੂੰ ਸਾਨੂੰ ਮਨਜੋ ਕਿ ਮੇਰ ਸਾਹਿਬ ਤੇ ਕਮਿਸ਼ਨ ਸਾਹਿਬ ਨੇ ਇੱਕ ਵਾਰ ਇਹ ਕਿਤੀ ਸੀ ਕਿ ਇੱਥੇ ਪਾਰਕਿੰਗ ਜ਼ੋਨ ਫ੍ਰੀ ਕਰਾਇਆ ਜਾਵੇ ਇਹਨਾਂ ਆਪਣੇ ਦੁਕਾਨਦਾਰ ਜਿਹੜੇ ਹੈਗੇ ਆ ਬਾਹਰ ਸਮਾਨ ਰੱਖ ਲੈਂਦੇ ਆ ਉਹ ਫਰੋਂਾ ਕਰਕੇ ਜਿਹੜੇ ਲੋਕਾਂ ਨੂੰ ਪਾਰਕਿੰਗ ਦੀ ਜਗ੍ਹਾ ਨਹੀਂ ਮਿਲਦੀ ਉਹ ਆਪਣੇ ਕਾਰ ਉਹਨਾਂ ਦੀ ਸੜਕਾਂ ਤੇ ਆ ਜਾਂਦੇ ਆ ਫਿਰ ਉਹ ਜਾਮ ਲੱਗ ਜਾਂਦਾ ਇਹ ਮੈਂ ਕਿ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਸੀ ਪਹਿਲਾਂ ਵੀ ਕਾਰਵਾਈ ਕੀਤੀ ਹੈ ਤੇ ਹੁਣ ਇਹਨਾਂ ਤੇ ਭਾਰੀ ਜੁਰਮਾਨੇ ਹੋਣਗੇ ਤੇ ਚਲਾਨ ਦੀ ਪ੍ਰਕਿਰਿਆ ਵੀ ਆਪਣੇ ਪਟਿਆਲਾ ਸ਼ਹਿਰ ਚ ਮੁਹਿੰਮ ਸਟਾਰਟ ਹੋਣ ਵਾਲੀ ਹੈ ਤੇ ਆਉਣ ਵਾਲੇ ਸਮੇਂ ਚ ਇਹਨਾਂ ਨੂੰ ਹੋਰ ਜ਼ਰਾ ਭਾਰੀ ਜੁਰਮਾਨੇ ਹੋਣਗੇ ਚਲਾਨ ਕੱਟਾਇਆ ਜਾਏਗਾ ਜੀ ਇਹ ਰੂਟੀਨ ਚ ਹੀ ਹੋਏਗਾ ਕਿਉਂਕਿ ਰੋਜ਼ ਹੀ ਦੇਖਿਆ ਜਾਏ ਤਾਂ ਰੋਜ਼ ਹੀ ਅਪਰੋਚਮੈਂਟ ਇਸ ਤਰੀਕੇ ਨਾਲ ਹੁੰਦੀ ਜੇ ਸਰ ਜੇ ਇਸ ਤਰ੍ਹਾਂ ਹੋਏਗੀ ਵਸਤਾ ਤਾਂ ਕਾਫੀ ਦੇਰ ਹੋਵਾ ਕਿੱਤੀ ਇਹਨਾਂ ਨੇ ਸਾਨੂੰ ਪਤਾ ਲੱਗਿਆ ਸੀ ਕਿ ਮਾਨਜੋਤ ਮੀਰ ਸਾਹਿਬ ਤੋਂ ਅਸੀਂ ਅੱਜ ਹੀ ਤੁਰੰਤ ਕਾਰਵਾਈ ਕਰਨ ਨਾਲ even then ਜੇ ਫਾਇਰ ਕਰਨਗੇ ਤਾਂ ਵੱਡਾ ਜੁਰਮਾਨਾ ਲੱਗਣਗੇ ਜੀ ਇਹ ਉੱਚ ਅਧਿਕਾਰੀ ਤੈਅ ਕਰਨਗੇ ਵੀ ਕਿੰਨਾ ਇਹਨਾਂ ਨੂੰ ਜੁਰਮਾਨਾ ਮ ਮੁੜ ਕੇ ਕਰਨ ਦੀ ਨਾ ਹੋਵੇ ਕਿਉਂਕਿ ਪਾਰਕਿੰਗ ਦੇ ਨਾਲ ਨਾ ਫੁੱਟਪਾਥ ਵੀ ਜਿਹੜਾ ਹੈਗਾ ਉਸ ਤੇ ਵੀ ਕਾਫੀ ਕੁ ਸਾਮਾਨ ਰੱਖਿਆ ਹੋਇਆ ਸਰ ਇਹ ਹੁਣ ਪੈਸੇਜ ਬਿਲਕੁਲ ਕਲੀਅਰ ਹੈ ਤੁਸੀਂ ਦੇਖ ਸਕਦੇ ਹੋ ਆਪਣੇ ਹਨਾ ਪਰੰਤੂ ਇਹ ਅਸੀਂ ਅਸੋਸ਼ਣ ਦੁਆਨੇ ਕਿ ਜੇ ਮੁੜ ਕੇ ਹੋਏਗਾ ਇਸ ਤਰ੍ਹਾਂ ਤਾਂ ਸਰ ਅੱਗੇ ਉਚਿਤ ਕਾਰਵਾਈ ਕੀਤੀ ਜਾਏਗੀ